ਯਾਰ ਪੈਲੀ ਵੀ ਅੱਡ ਅੱਡ ਕਰ ਲਈ ਆ, ਘਰ ਹੀ ਇਕੱਠਾ ਰਹਿ ਗਿਆ, ਬਾਕੀ ਦੇ ਕੰਮ ਅੱਡ ਅੱਡ ਹੋ ਹੀ ਗਿਆ ਵਾ। ਪਰ ਮੈਨੂੰ ਇੱਕ ਗੱਲ ਦੀ ਟੈਨਸ਼ਨ ਲੱਗੀ ਆ, ਪੈਲੀ ਵਾਹੂਗਾ ਕੌਣ ਹੁਣ? ਫੋਨ ਉਹਨੂੰ ਹੀ ਡਿਆ ਸੀ ਮੈਂ ਕਰਨ ਐਕਸਪੀਰੀਅੰਸ ਵਾਲੇ ਨੂੰ ਕਿ।
ਕੀ ਕਹਿੰਦੇ ਆ ਹੁਣ?
ਉਹ ਨਹੀਂ ਯਾਰ, ਇਦਾਂ ਹੀ ਆ, ਲਾਰੇ ਜਿਹੇ ਲਾਈ ਜਾਣ ਡਿਆ ਵਾ।
ਮੈਂ ਤਾਂ ਕਹਿਣ ਡਈ ਹਾਂ ਵੀ ਇੰਨੀ ਤੁਹਾਡੀ ਵਾਕਬੀ ਆ ਤੇ ਗੱਲ ਸੁਣੋ ਮੇਰੀ, ਕੱਲ ਨੂੰ ਮੁੰਡਾ ਆ ਕੁੜੀ ਨੂੰ ਮਿਹਣਾ ਮਾਰੂਗਾ ਵੀ ਤੇਰੇ ਡੈਡੀ ਨੇ ਲਾਰਾ ਲਾਇਆ ਸੀ ਤੇ ਹੁਣ ਕੰਮ ਨਹੀਂ ਕਰਾ ਸਕਦੇ।
ਮੈਂ ਆਪੇ ਕਰ ਲੈਣਾ ਲਵਲੀ ਨਾਲ ਗੱਲ, ਠੀਕ ਹੈ ਨਾ? ਉਹਨੂੰ ਮੈਂ ਕਹਿੰਦਾ ਵੀ ਦੱਸ ਮੈਨੂੰ।
ਯਾਰ ਪੈਲੀ ਵੀ ਅੱਡ ਅੱਡ ਕਰ ਲਈ ਆ, ਘਰ ਹੀ ਇਕੱਠਾ ਰਹਿ ਗਿਆ, ਬਾਕੀ ਦੇ ਕੰਮ ਅੱਡ ਅੱਡ ਹੋ ਹੀ ਗਿਆ ਵਾ। ਪਰ ਮੈਨੂੰ ਇੱਕ ਗੱਲ ਦੀ ਟੈਨਸ਼ਨ ਲੱਗੀ ਆ, ਪੈਲੀ ਵਾਹੂਗਾ ਕੌਣ ਹੁਣ? ਜੇ ਮੈਨੂੰ ਨੌਕਰੀ ਮਿਲ ਗਈ ਤੇ ਮੈਨੂੰ ਤਾਂ ਜਾਣਾ ਪਿਆ ਕਰਨਾ ਵਾ ਰੋਜ਼ ਹੀ। ਉਹ ਚੱਲ ਇਹ ਆ ਵੀ ਵੀਹ ਪੰਜੀ ਹਜ਼ਾਰ ਉੱਧਰੋਂ ਆ ਜਾਇਆ ਕਰੂਗਾ ਤੇ ਪੈਲੀ ਮੇਰਾ ਇਰਾਦਾ ਠੇਕੇ 'ਤੇ ਦੇ ਦਾਂ, ਪਰ ਠੇਕੇ 'ਤੇ ਦੇਵਾਂ ਕਿਹਨੂੰ? ਜੋਬਨ ਨੂੰ ਪੁੱਛ ਕੇ ਵੇਖਣਾ, ਪਰ ਜੋਬਨ ਨੇ ਲੈਣੀ ਨਹੀਂ ਆ, ਇੰਨਾ ਮੈਨੂੰ ਪਤਾ, ਕਿਉਂਕਿ ਉਹਨੂੰ ਸਹੁੰ ਸਾਂ ਚੁਕਾਈ ਆ ਨਾ ਅਸੀਂ, ਫਿਰ ਵੀ ਬੰਦੇ ਦੇ ਮਨ 'ਚ ਤੇ ਡਰ ਹੁੰਦਾ ਹੀ ਆ ਨਾ, ਕੱਲ੍ਹ ਨੂੰ ਹੋਰ ਨਾ ਕੋਈ ਗੱਲ ਹੋ ਜੇ। ਇੱਦਾਂ ਕਰਨਾ, ਰੁਪਿੰਦਰ ਦੀ ਸਲਾਹ ਲੈਣਾ। ਰੁਪਿੰਦਰ, ਉਹ ਆਈਂ ਗੱਲ ਸੁਣੀ ਹੈ ਮੇਰੀ?
ਆਈ ਜੇ। ਕੀ ਗੱਲ ਹੋ ਗਈ, ਆਵਾਜ਼ਾਂ ਦੇਣ ਦੇ?
ਉਹ ਗੱਲ ਕੀ ਯਾਰ ਹੋਣੀ ਆ, ਮੈਂ ਡਿਆ ਵਾਂ ਸੋਚਣ ਵੀ ਜੇ ਮੈਨੂੰ ਨੌਕਰੀ ਮਿਲ ਗਈ ਤੇ ਪੈਲੀ ਕੌਣ ਵਾਹੂਗਾ?
ਕਿਉਂ? ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਆ? ਜੋਬਨਵੀਰ ਨੂੰ ਆਖੋ ਆਪੇ ਵਾਹੁਣਗੇ, ਆਪਣੀ ਵੀ ਤੇ ਵਾਹੁੰਦੇ ਹੀ ਆ, ਸਾਡੀ ਵੀ ਨਾਲ ਵਾਹ ਲਿਆ ਕਰਨਗੇ।
ਤੇ ਜੇ ਜੋਬਨ ਨੇ ਨਾ ਕਰਤੀ ਤੇ ਫਿਰ ਕਿਹਨੂੰ ਦੇਵਾਂਗੇ?
ਜੋਬਨਵੀਰ ਐਵੇਂ ਨਾ ਕਰਨਗੇ। ਜਿਹੜੀ ਘਰ ਦੀ ਪੈਲੀ ਹੁੰਦੀ ਹੈ ਨਾ, ਉਹ ਘਰ ਦੇ ਜੀ ਵਾਹੁੰਦੇ ਹੁੰਦੇ ਆ। ਜੇ ਕਿਤੇ ਲਾਂਭੇ ਦੇਈਏ ਤਾਂ ਮੁੜ ਕੇ ਲੋਕੀ ਗੱਲਾਂ ਕਰਦੇ ਹੁੰਦੇ ਆ
ਚੱਲ ਇੱਕ ਵਾਰੀ ਪੁੱਛ ਕੇ ਵੇਖ ਲੈਂਦੇ ਆ।
ਵੀ ਲੈ ਤੇ ਭਰਾ ਨੇ ਪੈਲੀ ਵਾਹੀ ਨਹੀਂ ਆ, ਜੇ ਹੋਰ ਕਿਤੇ ਵੀ ਦੇ ਦਿੱਤੀ ਤੇ।
ਇੱਕ ਵਾਰੀ ਪੁੱਛ ਕੇ ਵੇਖ ਲਾਂਗੇ, ਜੇ ਤੇ ਮੰਨ ਜਾਊਗਾ, ਨਹੀਂ ਤੇ ਫਿਰ ਹੋਰ ਤੇ ਕਿਸੇ ਨੂੰ ਦੇਣੀ ਪੈਣੀ ਆ।
ਤੁਸੀਂ ਗੱਲ ਕਰਕੇ ਵੇਖੋ ਇੱਕ ਵਾਰ, ਮੰਨ ਜਾਣਾ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ, ਪੁੱਛ ਕੇ ਵੇਖ ਲੈਣਾ, ਉਹਨੂੰ ਵੀ ਪੁੱਛ ਲੈਣਾ ਵਾ ਤੇ ਬਾਪੂ ਨੂੰ ਵੀ ਪੁੱਛ ਲੈਣਾ ਵਾ।
ਇਹਦੇ ਵਿੱਚ ਉਹਨਾਂ ਦਾ ਹੀ ਫਾਇਦਾ ਹੋਣਾ ਆ। ਹਾਂਜੀ।
ਜੇ ਉਹ ਵਾਹੁਣੀ ਹੋਊਗਾ ਤੇ ਉਹ ਵਾਲੂਗਾ, ਤੇ ਜੇ ਜੋਬਨ ਨੇ ਵਾਹੁਣੀ ਹੋਊਗੀ ਤੇ ਉਹ ਵਾਲੂਗਾ।
ਮੰਨ ਜਾਣਾ ਵਾ ਜੋਬਨਵੀਰ ਨੇ, ਮੰਨਣਾ ਕਿਉਂ ਨਹੀਂ ਆ?
ਤੇ ਉਹ ਡੈਡੀ ਵੱਲੋਂ ਨਹੀਂ ਆਇਆ ਫੋਨ ਕੋਈ ਵੀ?
ਡੈਡੀ ਜੀ ਵੱਲੋਂ ਫੋਨ ਤੇ ਨਹੀਂ ਆਇਆ ਹਲੇ ਕੋਈ ਵੀ।
ਮੈਂ ਕਿਹਾ ਚੱਲ ਜੇ ਉਧਰੋਂ ਹਾਂ ਹੁੰਦੀ ਆ ਤੇ ਫੇਰ ਹੀ ਠੇਕੇ ਤੇ ਦਿੰਦੇ, ਹੋਰ ਨਾ ਇੱਧਰੋਂ ਵੀ ਪੈਲੀ ਠੇਕੇ ਤੇ ਦੇ ਦਈਏ ਤੇ ਉਧਰੋਂ ਵੀ ਜਵਾਬ ਹੋ ਜੇ।
ਐਵੇਂ ਇਦਾਂ ਕਿੱਦਾਂ ਹੋ ਜਾਊਗਾ? ਸਾਰੇ ਕੰਮ ਹੋ ਜਾਣੇ ਆ, ਬਸ ਟੈਨਸ਼ਨ ਨਾ ਲਵੋ। ਨਾਲੇ ਮੇਰੀ ਗੱਲ ਸੁਣੋ, ਡੈਡੀ ਜੀ ਜਿਹੜੀ ਗੱਲ ਕਹਿ ਦੇਣ ਨਾ, ਉਹ ਕਰਦੇ ਹੀ ਹੁੰਦੇ ਆ।
ਉਹ ਚੱਲ ਇਹ ਤੇ ਹੈਗਾ ਵਾ,
ਹੁਣ ਦੇਣ ਤੇ ਲੱਗਦੇ ਹੀ ਆ, ਟਾਈਮ ਤੇ ਲੱਗਣਾ ਹੀ ਆ।
ਉਹ ਪਰ ਜਿਹੜਾ ਐਕਸਪੀਰੀਅੰਸ ਮੰਗਣ ਡੇ ਉਹ ਕਿੱਥੋਂ ਲਿਆ ਕੇ ਦੇਣਾ? ਜਾਂ ਤਾਂ ਫਿਰ ਮੰਮੀ ਨਾਲ ਗੱਲ ਕਰ ਛੱਡ ਤੂੰ।
ਉਸੇ ਗੱਲ ਦੀ ਤਾਂ ਮੈਨੂੰ ਟੈਨਸ਼ਨ ਪਈ ਆ। ਮੰਮੀ ਜੀ ਨਾਲ ਮੈਂ ਕੀਤੀ ਸੀ ਸਲਾਹ, ਮੰਮੀ ਜੀ ਕਹਿੰਦੇ ਪੈਸੇ ਦੇ ਕੇ ਸਾਰੇ ਕੰਮ ਹੋ ਜਾਂਦੇ, ਕਿਹੜਾ ਕੰਮ ਨਹੀਂ ਹੁੰਦਾ।
ਆਹੋ। ਉਹ ਆਹੋ, ਚੱਲ ਜਿੱਥੇ ਪੰਜਾਹ ਹਜ਼ਾਰ ਲੱਗਣਾ ਉੱਥੇ ਪੰਜਾਹ ਹੋਰ ਦੇ ਕੇ ਤੇ ਮੈਨੂੰ ਤਾਂ ਲਵਾਉਣ ਕਿਤੇ।
ਕੋਈ ਨਹੀਂ, ਸਾਰੇ ਕੰਮ ਹੋ ਜਾਣੇ, ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਬਸ ਇੱਧਰ ਦਾ ਕੰਮ ਸਵਾਰੋ, ਉੱਧਰ ਦੀ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਚੱਲ ਕੋਈ ਗੱਲ ਨਹੀਂ, ਪਹਿਲਾਂ ਜਾਣਾ ਵਾ ਜੋਬ ਨਾਲ।
ਉਹ ਡੈਡੀ ਜੀ ਨੇ ਸਾਰਾ ਕੁਝ ਕਰ ਦੇਣਾ ਵਾ।
ਜੋਬਨ ਮੇਰੇ ਹਿਸਾਬ ਨਾਲ ਉੱਤੇ ਆ, ਮੈਂ ਵੇਖਿਆ ਅੱਗੇ ਚਾਹ ਚੂਹ ਪੀਣ ਡਿਆ ਸੀ।
ਕੋਈ ਤੁਸੀਂ ਕਰ ਲਓ ਜੋਬਨਵੀਰ ਨਾਲ ਗੱਲ।
ਤੇ ਜੇ ਤੇ ਉਹ ਮੰਨ ਗਿਆ ਠੀਕ ਆ, ਨਹੀਂ ਤੇ ਫਿਰ ਉਹਨੂੰ ਡੈਡੀ ਨੂੰ ਪੁੱਛ ਲਾਂਗੇ।
ਉਹ ਮੰਨ ਜਾਣਾ ਵਾ ਜੋਬਨਵੀਰ ਨੇ, ਮੈਨੂੰ ਪਤਾ ਆ।
ਉਹ ਚਲੋ ਕੋਈ ਗੱਲ ਨਹੀਂ, ਕਿਸੇ ਦੇ ਮਨ ਦਾ ਪਤਾ ਨਹੀਂ ਹੁੰਦਾ।
ਪੈਸੇ ਦਾ ਬਥੇਰਾ ਇਹਨਾਂ ਨੂੰ ਹੈਗਾ ਵਾ, ਉਹਨਾਂ ਰਾਦੇ ਜਿਹੜੇ ਆਉਣਗੇ ਉਹ ਸਹੀ।
ਤੇ ਉਹ ਜਿਹੜੀ ਪੈਲੀ ਪੁਲੀ ਤੂੰ ਕਹਿਣ ਡਈ ਉੱਧਰੋਂ, ਤੇ ਉਹਦਾ ਫਿਰ ਕਿੱਦਾਂ ਕਰਨਾ ਹੁਣ?
ਪੈਲੀ ਦਾ ਮੈਂ ਤੁਹਾਨੂੰ ਕਿਹਾ ਤਾਂ ਸਹੀ ਆ, ਪੈਲੀ ਮਿਲ ਜਾਣੀ ਆ।
ਹੂੰ। ਆਹੋ।
ਬਸ ਥੋੜਾ ਹੁਣ ਸਬਰ ਵੀ ਤਾਂ ਰੱਖਣਾ ਚਾਹੀਦਾ ਹੀ ਆ।
ਉਹ ਮੈਂ ਹੋਰ ਨਾ ਨਾ ਹੋਵੇ ਤੇਰੇ ਉਹਦੇ ਭਰਾ ਦੇ ਨਾਂ ਲਾ ਦੇਣ ਸਾਰੀ।
ਐਦਾਂ ਕਿੱਦਾਂ ਹੋ ਜਾਊਗਾ? ਸਾਨੂੰ ਪੈਲੀ ਅੱਧੀ ਅੱਧੀ ਆਉਣੀ ਆ, ਓਨੀ ਭਰਾ ਨੂੰ ਆਉਣੀ, ਓਨੀ ਮੈਨੂੰ ਆਉਣੀ ਆ।
ਚੱਲ ਕੋਈ ਨਹੀਂ, ਵੇਖ ਲਾਂਗੇ ਜਦੋਂ ਉਸ ਤੱਕ ਕੰਮ ਪਹੁੰਚੂਗਾ।
ਉਧਰੋਂ ਕੰਮ ਪੱਕਾ, ਉਧਰੋਂ ਸਾਨੂੰ ਪੈਲੀ ਮਿਲ ਜਾਣੀ ਆ।
ਚੱਲ ਮੈਂ ਹੋ ਕੇ ਆ ਗਿਆ ਫਿਰ ਜੋਬਨ ਵੱਲੋਂ ਹੈਂ।
ਤੁਸੀਂ ਗੱਲ ਕਰਕੇ ਆਓ, ਜਾਓ।
ਆਹੋ।
ਐਵੇਂ ਟੈਨਸ਼ਨ ਲਈ ਜਾਂਦੇ ਆ ਦੱਸ। ਜੋਬਨਵੀਰ ਨੂੰ ਪੁੱਛੋ ਹਾਂ ਜਾ ਕੇ, ਇੱਥੇ ਬੈਠੇ ਥੋੜਾ ਹੱਲ ਹੋ ਜਾਣਾ ਵਾ। ਉਹਨਾਂ ਨਾਲ ਗੱਲ ਕਰੋ ਜਾ ਕੇ ਵੀ ਪੈਲੀ ਇਦਾਂ ਕਰਕੇ ਮੈਂ ਦੇਣੀ ਆ, ਤੇ ਉਹਨਾਂ ਆਪੇ ਲੈ ਲੈਣੀ ਆ। ਜੇ ਬਾਹਰ ਵੀ ਕਿਸੇ ਨੂੰ ਦਿੱਤੀ ਤੇ ਇਹਨਾਂ ਦਾ ਹੀ ਨੱਕ ਵੱਢਿਆ ਜਾਣਾ, ਸਾਡਾ ਉਹਦੇ ਵਿੱਚ ਕੀ ਆ? ਆਖਣਾ ਲੈ ਭਰਾ ਨੇ ਪੈਲੀ ਨੀ ਲਈ।
ਜੋਬਨ ਕੀ ਕਰਨ ਡਿਆ?
ਕਰਨਾ ਕੀ, ਕੁਛ ਵੀ ਨਹੀਂ, ਉਦਾਂ ਹੀ ਖਲੋਤਾ ਬਸ ਇੱਥੇ।
ਲੱਗ ਹੀ ਗਈ ਆ ਉਦਾਂ ਧੁੱਪ ਤੇ ਅੱਜ।
ਆ ਧੁੱਪ ਤੇ ਠੀਕ ਲੱਗ ਗਈ।
ਤੇ ਉਹ ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਹੂੰ
ਪੈਲੀ ਮੇਰਾ ਇਰਾਦਾ ਤੂੰ ਠੇਕੇ ਤੇ ਵਾਹੀ ਜਾ ਮੇਰੀ, ਜਿਹੜੇ ਦੋ ਕਿੱਲੇ ਮੈਨੂੰ ਆਏ।
ਕਿਹੜੀ ਤੇਰੇ ਵਾਲੀ?
ਆਹੋ।
ਯਾਰ ਮੇਰੇ ਕੋ ਨਹੀਂ ਆ ਵਖਣੀ ਪੈਲੀ, ਮੇਰਾ ਇਰਾਦਾ ਆਪਣਾ ਕੰਮ ਕੁਮ ਕੋਈ ਸ਼ੁਰੂ ਕਰਨ ਦਾ, ਤੇ ਮੈਂ ਮੁੜ ਕੇ ਪੈਲੀ 'ਚ ਥੋੜੀ ਰਹਿਣਾ।
ਕਿਉਂ? ਉਹ ਚੱਲ ਆਪਣੀ ਵੀ ਤੂੰ ਵਾਹਿਆ ਕਰਨੀ ਆ ਤੇ ਉਹ ਵੀ ਵਾਹ ਲਿਆ ਕਰੀ ਨਾਲ।
ਉਹ ਨਹੀਂ ਨਹੀਂ, ਆਪਣੀ ਗੱਲ ਹੋਰ ਵਾ, ਮੈਂ ਆਪਣੀ ਵਾਹ ਕੇ ਤੇ ਮੈਂ ਭਾਵੇਂ ਦਿਨੇ ਕਰਾਂ ਕੰਮ ਭਾਵੇਂ ਰਾਤ ਕਰਾਂ, ਮੁੜ ਕੇ ਜ਼ਿੰਮੇਵਾਰੀ ਜਿਹੀ ਹੋ ਜਾਂਦੀ, ਮੇਰੇ ਕੋ ਨਹੀਂ ਇਹ ਕੰਮ ਹੋਣਾ ਹੈਗਾ। ਨਾਲੇ ਠੇਕੇ ਤੇ ਮੈਂ ਪੈਲੀ ਵਾਹਿਆ ਨਹੀਂ ਕਰਨੀ ਹੁਣ।
ਤੇ ਠੇਕੇ ਤੇ ਮੈਂ ਕਿਹਨੂੰ ਦਊਂਗਾ ਫਿਰ?
ਤੂੰ ਮੇਰਾ ਵੀਰ ਵੇਖ ਲੈ ਜੇ ਕੋਈ।
ਹੋਰ ਕੋਈ ਵਿੱਚ ਬਗਾਨਾ ਆਊਗਾ ਫਿਰ ਚੰਗੇ ਰਹੋਗੇ।
ਉਹ ਨਹੀਂ ਨਹੀਂ, ਉਹ ਤੂੰ ਡੈਡੀ ਨਾਲ ਸਲਾਹ ਕਰ ਲੈ ਮੇਰਾ ਵੀਰ, ਉਹ ਨਹੀਂ ਆ ਮੇਰੇ ਕੋਲ ਕੰਮ ਹੋਣਾ, ਭਾਵੇਂ ਠੇਕੇ ਤੇ ਭਾਵੇਂ ਉਦਾਂ, ਹੁਣ ਨਹੀਂ ਕੰਮ ਹੋਣਾ ਇਕੱਠਾ। ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਅੱਡ ਕੀਤਾ, ਮੈਨੂੰ ਉਹ ਸਾਰੀ ਉਮਰ ਨਹੀਂ ਗੱਲਾਂ ਭੁੱਲਣੀਆਂ।
ਉਹ ਯਾਰ ਮੈਨੂੰ ਮਿਲਣ ਡਈ ਆ ਨੌਕਰੀ, ਮੇਰਾ ਇਰਾਦਾ ਮੈਂ ਉਧਰ ਨੂੰ ਚੱਲ ਜਾ ਕਰਨਾ ਤੇ ਮੁੜ ਕੇ ਪੈਲੀ।
ਉਹ ਨਹੀਂ ਨਹੀਂ, ਨੌਕਰੀ ਭਰਾ ਤੈਨੂੰ ਮੁਬਾਰਕ ਵਾ ਤੇਰੀ, ਤੂੰ ਬੇਸ਼ੱਕ ਲਾਂਭੇ ਕਿਸੇ ਨੂੰ ਦੇ ਦੇ ਪੈਲੀ ਠੇਕੇ ਤੇ, ਪਰ ਹੁਣ ਮੇਰੇ ਕੋਲ ਨਹੀਂ ਆ ਹੋਣਾ ਕੰਮ। ਮੈਂ ਆਪਣਾ ਵੀ ਕੋਈ ਸੋਚਣਾ ਕਿ ਨਹੀਂ? ਹੁਣ ਤੈਨੂੰ ਤਾਂ ਤੇਰੇ ਸਹੁਰਿਆਂ ਨੂੰ ਪੈਲੀ ਵੀ ਮਿਲ ਜਾਣੀ, ਨੌਕਰੀ ਵੀ ਮਿਲ ਜਾਣੀ, ਡੈਡੀ ਨੂੰ ਦੋ ਕਿੱਲੇ ਮਿਲ ਗਏ, ਤੇ ਮੈਂ ਤੇ ਫਿਰ ਰਹਿ ਗਿਆ ਸਭ ਤੋਂ ਘੱਟ ਪਿੱਛੇ।
ਉਹ ਮੈਂ ਤੇ ਤਾਂ ਤੇਰੇ ਵੱਲ ਆਇਆ ਵੀ ਚੱਲ ਘਰ ਦੀ ਘਰ 'ਚ ਹੀ ਰਹੂਗੀ।
ਤੁਹਾਨੂੰ ਮੈਨੂੰ ਤਾਂ ਕੋਈ ਨਾ ਕੋਈ। ਉਹ ਨਹੀਂ ਨਹੀਂ, ਇਹ ਨਹੀਂ ਕੰਮ ਹੋਣਾ ਹੈਗਾ। ਤੂੰ ਮੇਰਾ ਵੀਰ ਇਦਾਂ ਕਰ, ਤੂੰ ਡੈਡੀ ਨਾਲ ਸਲਾਹ ਕਰ ਲੈ ਤੇ ਆਪੇ ਕਿਸੇ ਹੋਰ ਨੂੰ ਦੇ ਦੋ।
ਹੂੰ।
ਆਂਢ ਗੁਆਂਢ ਕਿੰਨੇ ਬੰਦੇ ਡੇ ਲੈਣ ਪੈਲੀ ਠੇਕੇ ਤੇ, ਕਿਸੇ ਦੇ ਲਾਗੇ।
ਕੋਈ ਗੱਲ ਨਹੀਂ, ਫਿਰ ਡੈਡੀ ਨੂੰ ਪੁੱਛ ਲੈਣਾ ਕੀ ਕਹਿੰਦਾ।
ਕੋਈ ਨਹੀਂ, ਕਰ ਲਓ ਤੁਸੀਂ ਗੱਲ, ਕਰ ਲਓ ਕਰ ਲਓ ਕੋਈ ਗੱਲ।
ਹੈਂ, ਚੱਲ ਠੀਕ।
ਕੀ ਕਹਿੰਦੇ ਜੇ?
ਕੁਛ ਵੀ ਨੀ, ਧੁੱਪ ਸੇਕਣੇ। ਕੁੜੀ ਕਿੱਥੇ ਆ?
ਉਹ ਥੱਲੇ ਬੈਠੀ ਆ।
ਇੱਥੇ ਉੱਤੇ ਲੈ ਆਉਣਾ ਸੀਗਾ, ਧੁੱਪ ਵੇਖ ਕਿੰਨੇ ਚਿਰ ਬਾਅਦ ਲੱਗੀ ਆ ਤੇ।
ਨਹੀਂ, ਉਹ ਮੰਮੀ ਲੈ ਕੇ ਡਈ ਆ ਖੇਡਣ, ਥੋੜੀ ਜਿਹੀ ਹੋਰ ਚੜ ਜਾਂਦੀ ਧੁੱਪ ਫਿਰ ਲਿਆਉਣੀ ਆ।
ਠੀਕ ਹੈ।
ਤੇ ਉਹ ਲਵਲੀ ਕਿੱਧਰ ਆਏ?
ਲਵਲੀ ਨੇ ਕਿੱਧਰ ਆਉਣਾ ਵਾ?
ਹੂੰ।
ਹੁਣ ਕਹਿਣ ਡਿਆ ਸੀਗਾ ਵੀ ਪੈਲੀ ਇਹ ਠੇਕੇ ਤੇ ਲੈ ਲਓ ਮੇਰੀ ਦੋ ਕਿੱਲੇ।
ਅੱਛਾ।
ਬੰਦਾ ਪੁੱਛੇ ਵੀ ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਅੱਡ ਕੀਤਾ ਨਿਆਣਿਆਂ ਦੀ ਸਹੁੰਆਂ ਚਕਾ ਚਕਾ ਕੇ, ਤੇ ਹੁਣ ਮੇਰਾ ਤੁਹਾਡੇ ਨਾਲ ਵਿਵਹਾਰ ਕਾਹਦਾ
ਆਹੋ, ਉਹ ਤੇ ਗੱਲ ਹੈਗੀ ਆ, ਫਿਰ ਵੀ ਵੇਖ ਲਓ ਹਨਾ, ਸੋਚ ਸਮਝ ਕੇ ਕੋਈ ਵੀ ਗੱਲ ਕਰਿਓ।
ਹੈ ਕਿ ਨਹੀਂ? ਮੈਂ ਨਾ ਕਰਤੀ ਆ, ਮੈਂ ਕਿਹਾ ਮੇਰੇ ਕੋਲ ਭਰਾ ਹੈ ਨਹੀਂ ਨਾ ਤੇ ਟਾਈਮ, ਤੇ ਮੈਂ ਕਿਹਾ ਨਾ ਮੇਰੇ ਕੋਲ ਜ਼ਿੰਮੇਵਾਰੀ ਲਈ ਜਾਂਦੀ ਆ ਹੁਣ। ਮੈਂ ਕਿਹਾ ਅੱਗੇ ਜ਼ਿੰਮੇਵਾਰੀ 'ਚ ਆ ਕੇ ਮੈਂ ਸੋਚਣ ਡਿਆ ਹਾਂ, ਅੱਗੇ ਜ਼ਿੰਮੇਵਾਰੀ 'ਚ ਆ ਕੇ ਤੇ ਮੈਂ ਕੀ ਖੱਟਿਆ ਮੁੜ ਕੇ, ਹਨਾ?
ਹੂੰ। ਆਹੋ, ਬੰਦਾ ਕਰਦਾ ਤੇ ਚੰਗੇ ਨੂੰ ਹੀ ਆ, ਪਰ ਜਦੋਂ ਇਦਾਂ ਦੇ ਕੰਮ ਹੋ ਜਾਂਦੇ ਆ ਫਿਰ ਖਿੱਚ ਚੜ ਜਾਂਦੀ ਆ।
ਉਹ ਨਹੀਂ ਨਹੀਂ, ਮੈਂ ਮਨਾ ਕਰਤਾ ਵਾ। ਮੈਂ ਕਿਹਾ ਵੀ ਭਰਾ ਤੂੰ ਭਾਵੇਂ ਲਾਂਭੇ ਦੇ ਕਿਸੇ ਨੂੰ, ਭਾਵੇਂ ਆਪ ਵਾ, ਬੇਸ਼ੱਕ ਮੈਂ ਕਿਹਾ ਜੋ ਮਰਜ਼ੀ ਕਰੋ। ਨਾਲੇ ਮੈਂ ਵੀ ਗੱਲ ਕਹੀ, ਮੈਂ ਕਿਹਾ ਤੁਸੀਂ ਤੇ ਸਾਰੇ ਰਹਿ ਗਏ ਸਿਆਣੇ, ਤੇ ਮੈਂ ਕਿਹਾ ਸ਼ਦਾਈ ਬਣ ਗਏ ਅਸੀਂ ਦੋਵੇਂ ਜਣੇ, ਵੀ ਤੈਨੂੰ ਸਹੁਰਿਆਂ ਕੋਲ ਵੀ ਪੈਲੀ ਮਿਲ ਜਾਣੀ, ਨੌਕਰੀ ਵੀ ਤੂੰ ਕਹਿਣਾ ਮਿਲ ਜਾਣੀ ਆ, ਡੈਡੀ ਨੂੰ ਵੀ ਦੋ ਕਿੱਲੇ ਉਹ ਆਪਣੀ ਸਾਂਭਣ ਡੇ ਆ, ਤੇ ਮੈਂ ਹੁਣ ਸਭ ਤੋਂ ਪਿੱਛੇ ਰਹਿ ਗਿਆ ਫਿਰ।
ਆਹੋ। ਆਹੋ।
ਹਨਾ। ਤੇ ਮੈਂ ਕਿਹਾ ਹੁਣ ਮੈਂ ਭਰਾ ਆਪਣਾ ਕੰਮ ਕੁੰਮ ਆਪਣਾ ਕੋ ਚਲਾਉਣਾ ਵਾ, ਮੈਂ ਕਿਹਾ ਮੇਰੇ ਕੋਲ ਨਹੀਂ ਹੋਣਾ।
ਚਲੋ ਵੇਖ ਲਓ ਫਿਰ ਹੁਣ। ਡੈਡੀ ਜੀ ਨੇ ਤੇ ਨਹੀਂ ਕੀਤੀ ਕੋਈ ਗੱਲ?
ਨਹੀਂ, ਡੈਡੀ ਨੇ ਨਹੀਂ ਕੀਤੀ, ਹੁਣ ਡੈਡੀ ਕੋ ਜਾਊਗਾ ਨਾ ਫੇਰ ਡੈਡੀ ਕਰਨਗੇ ਬਾਅਦ ਚ।
ਚਲੋ ਹੁਣ ਕੀ ਕਰਨਾ, ਹੁਣ ਇਹਦਾ ਆਪਣਾ ਦਿਮਾਗ ਹੈ, ਇਹਨੂੰ ਪਹਿਲਾਂ ਹੀ ਚਾਹੀਦਾ ਸੀ ਵੀ ਜਦੋਂ ਮੇਰੇ ਕੋਲ ਕੰਮ ਨਹੀਂ ਹੁੰਦਾ ਤੇ ਮੈਂ ਨਾ ਇਹਨਾਂ ਚੱਕਰਾਂ 'ਚ ਪਵਾਂ।
ਬਣਾ ਕੇ ਰੱਖਦਾ, ਬਣਾ ਕੇ ਰੱਖਦਾ
ਉਦੋਂ ਹੀ ਕਹਿੰਦਾ ਵੀ ਤੁਸੀਂ ਵਾਹੀ ਜਾਓ ਤੇ ਮੈਨੂੰ ਮੇਰਾ ਹਿੱਸਾ ਦੇਈ ਜਾਇਓ।
ਉਹ, ਪਰ ਇੰਨੀ ਸੋਚ ਨਹੀਂ ਨਾ ਹੈਗੀ ਉਹ ਘਰ ਦੀ ਜਿਹੜੀ ਇਹਦੀ, ਉਹ ਨਹੀਂ ਨਾ ਖਲੋਣ ਦਿੰਦੀ ਇਹਨੂੰ।
ਇੰਨੇ ਕੰਮ ਕਰ ਕਰਾ ਕੇ ਤੇ ਹੁਣ ਵੀ ਤੇ ਉਸ ਲਾਈਨ ਤੇ ਆਏ ਹੀ ਆ ਵੀ ਤੂੰ ਵਾਹ ਲਾ ਤੇ ਮੈਨੂੰ ਠੇਕਾ ਦੇਈ ਜਾਈਂ।
ਉਹ ਨਹੀਂ, ਇਹ ਕੰਮ ਕਰਨਾ ਹੀ ਨਹੀਂਗਾ। ਤੂੰ ਜਾ ਕੁੜੀ ਨੂੰ ਲਿਆ ਉੱਤੇ ਹੈ ਨਾ।
ਠੀਕ।
ਡੈਡੀ ਜੀ ਬੈਠੇ ਜੇ?
ਓਏ ਆਹੋ ਯਾਰ, ਧੁੱਪ ਲੱਗੀ, ਮੈਂ ਕਿਹਾ ਚੱਲ ਬਹਿ ਜਾਂਦੇ ਆ।
ਉਹ ਆਹੋ ਧੁੱਪ ਤੇ ਲੱਗੀ ਆ। ਉਹ ਮੈਂ ਵੀ ਗਿਆ ਸੀ ਜੋਬ ਨਾਲ ਉੱਤੇ ਸੀ ਉਹ ਕੋਠੇ ਤੇ।
ਅੱਛਾ,
ਉਹ ਮੈਂ ਗੱਲ ਉਹਨਾਂ ਇਹ ਕਰਨ ਗਿਆ ਸੀ ਵੀ ਪੈਲੀ ਚੱਲ ਠੇਕੇ ਤੇ ਵਾਹ ਲੈਂਦਾ ਉਹ, ਤੇ ਮੈਨੂੰ ਤਾਂ ਉਹਨੇ ਜਵਾਬ ਦੇ ਦਿੱਤਾ ਵਾ।
ਕੀ ਕਹਿੰਦਾ?
ਆਂਦਾ ਮੈਂ ਨਹੀਂ ਵਾਹੁਣੀ ਇਹ, ਮੈਂ ਕੋਈ ਹੋਰ ਕਾਰੋਬਾਰ ਵੇਖਣ ਲੱਗਾ ਵਾਂ ਕੋਈ, ਮੈਂ ਖਰਚਾ ਨਹੀਂ ਗਾ ਨਿਕਲਦਾ ਪੈਲੀ ਦੇ ਸਿਰੋਂ, ਐਉਂ ਆ ਜਿਉਂ ਆ ਇਹ। ਤੇ ਮੈਂ ਕਿਹਾ ਜੇ ਬਾਹਰ ਦਾ ਬੰਦਾ ਕੋਈ ਆਣ ਕੇ ਵਾਹੂਗਾ ਤੇ ਫੇਰ।
ਅੱਛਾ,
ਉਹ ਮੈਂ ਵੀ ਤਾਂ ਦੇਣ ਡਿਆ ਵਾਂ, ਮੈਂ ਕਿਹਾ ਜੇ ਨੌਕਰੀ ਨੌਕਰੀ ਮਿਲ ਗਈ ਮੈਨੂੰ ਉੱਧਰੋਂ ਤੇ ਫਿਰ ਮੈਨੂੰ ਉੱਧਰ ਜਾਣਾ ਪਿਆ ਕਰਨਾ।
ਆਹੋ ਇਹ ਤਾਂ ਹੈ ਹੀ ਆ। ਨਹੀਂ ਫਿਰ ਕੀ ਕਿਹਾ ਉਹਨੇ?
ਕਹਿਣਾ ਉਹਨੇ ਕੀ, ਉਹਨੇ ਜਵਾਬ ਦੇ ਦਿੱਤਾ ਵਾ ਤੇ ਹੁਣ ਵੇਖ ਲਓ ਜੇ ਤੁਸੀਂ ਸਮਝਾ ਕੇ, ਜੇ ਤੇ ਵਾਹੁੰਦਾ ਵਾ, ਨਹੀਂ ਤੇ ਫਿਰ ਹੋਰ ਕਿਸੇ ਨੂੰ ਦੇ ਦਿੰਦੇ ਆ ਲਾਗੇ।
ਲਵਲੀ ਮੇਰੀ ਗੱਲ ਸੁਣ, ਉਹਨੂੰ ਮੈਂ ਕੀ ਸਮਝਾਵਾਂ? ਤੁਹਾਡੇ ਕੋਲ ਤੇ ਉਹ ਦੋਵੇਂ ਜੀ ਡਰਦੇ ਫਿਰਦੇ ਆ।
ਤੇ ਅਸੀਂ ਕਿਹੜੀ ਰਫਲ ਰੱਖੀ ਆ ਦੱਸ, ਆ ਜਾ ਕੇ ਵਾਖੀ ਹੋਏ ਆ।
ਉਹ ਤੇਰੀ ਨਾਲ ਦੀ ਤੇ ਇੰਨੀ ਜ਼ਬਾਨ ਆ, ਕੋਈ ਗੱਲ ਨਹੀਂ ਕਰਨ ਵਾਲੀ। ਤੂੰ ਕਹਿੰਦਾ ਵੇ ਡਰਦੇ ਕਿਹੜੀ ਗੱਲੋਂ ਆ?
ਓਹੋ ਕੀ ਹੋ ਗਿਆ, ਉਹਨੇ ਸਹੁੰ ਹੀ ਚੁਕਾਤੀ ਆ ਤੇ ਚੱਲ ਉਹਦਾ ਵੀ ਵਹਿਮ ਨਿਕਲ ਗਿਆ ਵੀ ਨਹੀਂ ਕੋ ਖਾਧਾ।
ਲਵਲੀ ਤੁਹਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਸਹੁੰ ਨਹੀਂ ਚੁਕਾਉਣੀ ਚਾਹੀਦੀ। ਜਿਹੜੇ ਉਹਦੇ ਬੱਚੇ ਉਹ ਤੁਹਾਡੇ ਕੁਛ ਨਹੀਂ ਲੱਗਦੇ।
ਉਹ ਡੈਡੀ ਲੱਗਦੇ ਆ, ਅਸੀਂ ਕਦੋਂ ਕਿਹਾ ਨਹੀਂ ਲੱਗਦੇ। ਚਲੋ ਵੱਖੋ ਵੱਖ ਹੋ ਗਏ ਆ, ਉਹ ਗੱਲ ਵੱਖਰੀ ਆ, ਪਰ ਹੁਣ ਮੈਂ ਤੇ ਉਹਨੂੰ ਪੁੱਛ ਕੇ ਆਇਆ ਵਾਂ, ਵੇਖ ਲਓ ਜੇ ਤੁਹਾਡੇ ਮੰਨਣ ਚ ਆਉਂਦੀ ਆ ਤੇ ਤੁਸੀਂ ਕਹਿ ਕੇ ਵੇਖ ਲਓ ਉਹਨੂੰ, ਨਹੀਂ ਨਹੀਂ ਮੈਂ ਤੇ ਫਿਰ ਕਿਹਨੂੰ ਨਾ ਕਿਹਨੂੰ ਦੇਣੀ ਆ, ਹੁਣ ਇਦਾਂ ਥੋੜੀ ਪਈ ਰਹਿਣ ਦੇਣੀ ਆ।
ਲਵਲੀ ਉਹਨੇ ਜੇ ਤੈਨੂੰ ਜਵਾਬ ਦੇਤਾ ਤਾਂ ਜਵਾਬ ਉਹਨੇ ਮੈਨੂੰ ਵੀ ਦੇ ਦੇਣਾ।
ਚਲੋ ਵੇਖ ਲਓ ਫਿਰ ਤੁਹਾਡੀ ਮਰਜ਼ੀ ਆ, ਜੇ ਬਾਅਦ ਚ ਨਾ ਮੈਨੂੰ ਕਿਹੋ ਵੀ ਤੂੰ ਬਾਹਰਲੇ ਬੰਦੇ ਨੂੰ ਦੇਤੀ, ਉਹਨੇ ਤੇ ਫਿਰ ਆਣ ਕੇ ਵਾਹੁਣੀ ਆ।
ਤੂੰ ਦੇ ਦੇ ਜਿਹਨੂੰ ਦੇਣੀ ਆ, ਠੀਕ ਆ ਕਿ ਨਹੀਂ? ਉੱਦਾਂ ਉਹਨੇ ਵਾਹ ਲੈਣੀ ਸੀ। ਜਦੋਂ ਤੁਸੀਂ ਸਹੁੰ ਸਾਹ ਚੁਕਾਈ ਆ, ਫਿਰ ਅਗਲਾ ਸੋਚਦਾ ਵੀ ਭਲਕੇ ਫੇਰ ਇਹੋ ਕੰਮ ਕਰਨਗੇ।
ਭਲਕੇ ਹੁਣ ਕੀ ਕੰਮ ਹੋਣਾ, ਹੁਣ ਵੱਖੋ ਵੱਖ ਹੋ ਗਏ ਆ, ਬਸ ਆ ਜਾ ਕੇ ਕੋਠੀ ਦਾ ਕੰਮ ਰਹਿ ਗਿਆ, ਉਹ ਵੀ ਕਿਤੇ ਪਾ ਪੂ ਲਵਾਂਗੇ ਵੱਖਰੇ।
ਕੋਠੀ ਦਾ ਤਾਂ ਨਹੀਂ ਮੁੱਲ ਮੱਲ ਜੇ ਪੈਣਾ, ਇਹ ਤੁਹਾਨੂੰ ਮੈਂ ਦੱਸ ਦਿੰਦਾ ਜੇ।
ਉਹ ਮੈਂ ਕਦੋਂ ਕਹਿਣ ਡਿਆ ਹੁਣੇ ਮੁੱਲ ਪਾਉਣਾ ਵਾ, ਜਦੋਂ ਕਿਤੇ ਹੱਥ ਸੌਖਾ ਹੋਊਗਾ ਜਾਂ ਉਹਦਾ ਹੋਊਗਾ ਮੇਰਾ ਹੋਊਗਾ ਤੇ ਆਪੇ ਮੁੱਲ ਪਾ ਲਾਂਗੇ ਫਿਰ।
ਆਹੋ ਚਲੋ ਫਿਰ ਉਹ ਤਾਂ ਦੂਰ ਦੀਆਂ ਗੱਲਾਂ ਨਾ ਜੇ।
ਮੈਂ ਤੇ ਇਕੱਲੀ ਪੈਲੀ ਦੀ ਗੱਲ ਕਰਨ ਡਿਆ ਵਾਂ।
ਪੈਲੀ ਫਿਰ ਉਹਨੇ ਨਹੀਂ ਲੈਣੀ ਤਾਂ ਹੀ ਉਹਨੇ ਜਵਾਬ ਦੇ ਦਿੱਤਾ।
ਚੱਲ ਇੱਕ ਵਾਰੀ ਪੁੱਛ ਕੇ ਤੇ ਵੇਖ ਲਿਓ।
ਚੱਲ ਮੈਂ ਪੁੱਛੂੰਗਾ ਉਹ ਕੀ ਕਹਿੰਦਾ।
ਆਹੋ ਜਾਂ ਮੰਮੀ ਨਾਲ ਗੱਲ ਕਰ ਲਿਓ, ਫਿਰ ਉਹ ਕਹਿ ਕੇ ਵੇਖ ਲਊਗੀ।
ਚੱਲ ਕਰਦਾ ਮੈਂ ਗੱਲ ਦੋਵਾਂ ਚੋਂ ਇੱਕ ਨਾ।
ਆਹੋ ਪੁੱਛ ਲਿਓ, ਨਹੀਂ ਤੇ ਮੈਂ ਇੱਕ ਦੋ ਦਿਨ ਚ ਦੇ ਦੇਣੀ ਆ, ਮੈਂ ਉੱਧਰ ਵੀ ਮੁੜ ਕੇ ਵੇਖਣਾ ਕਿ ਨਹੀਂ ਆਪਣਾ ਕਾਰੋਬਾਰ ਕੋਈ।
ਮੈਨੂੰ ਤਾਂ ਲੱਗਦਾ ਇਹਦਾ ਦਿਮਾਗ ਖਰਾਬ ਹੋ ਗਿਆ ਵਾ। ਕਦੀ ਮੈਂ ਕਿਸੇ ਨੂੰ ਪੈਲੀ ਦੇ ਦੇਣੀ ਆ, ਕਦੀ ਮੈਂ ਕਿਸੇ ਨੂੰ ਦੇ ਦੇਣੀ ਆ। ਮੈਨੂੰ ਇਹ ਸਹੁਰਿਆਂ ਤੋਂ ਆਉਂਦੀ, ਮੈਂ ਉੱਧਰ ਹੀ ਵੇਖਣਾ ਵਾ। ਉੱਥੋਂ ਪੁੱਤ ਤੈਨੂੰ ਕੁਛ ਨਹੀਂ ਮਿਲਣਾ, ਧੱਕੇ ਹੀ ਖਾਣੇ ਆ। ਹੁਣ ਖਾ ਲਾ ਭਾਵੇਂ ਮਹੀਨੇ ਨੂੰ ਖਾ ਲਾ।
ਹਾਂਜੀ ਮਹਾਰਾਜ, ਹੋਇਆ ਕੰਮ ਕਿ ਨਹੀਂ ਉਹ? ਉਹ ਯਾਰ ਕਿੰਨਾ ਕੁ ਟਾਈਮ ਲੱਗਣਾ, ਮੈਨੂੰ ਵੀ ਉੱਧਰੋਂ ਫੋਨ 'ਤੇ ਫੋਨ ਆਉਣ ਡਿਆ ਵਾ। ਕਰਾ ਦੇ ਭਰਾ, ਤੈਨੂੰ ਤਾਂ ਅਸੀਂ ਕਦੀ ਨਾ ਨਹੀਂ ਕੀਤੀ, ਤੇ ਹੁਣ ਆਪਣੇ ਵਾਲੀ ਤੂੰ ਇੱਦਾਂ ਡਿਆ ਵਾ ਕਰਨ। ਆਹੋ ਚੱਲ ਇੱਕ ਦੋ ਦਿਨ ਹੋਰ ਲੈ ਲਾ, ਕਰਾ ਦੇ ਮੇਰਾ ਵੀਰ, ਜ਼ਰੂਰੀ ਆ ਯਾਰ। ਓਏ ਆਹੋ ਉਹ ਤਾਂ ਗੱਲ ਹੈ, ਜੇ ਕਿਤੇ ਪਹਿਲਾਂ ਲੱਗੇ ਹੁੰਦੇ ਤੇ ਫਿਰ ਤੇ ਲੋੜ ਪੈਣੀ ਨਹੀਂ। ਹੂੰ ਚੱਲ ਕੋਈ ਗੱਲ ਨਹੀਂ, ਮੈਨੂੰ ਦੱਸੀ ਫਿਰ ਹੈਂ। ਓਏ ਆਹੋ ਛੇਤੀ ਕਰਾਈ ਯਾਰ ਕੰਮ, ਫਿਰ ਉੱਧਰੋਂ ਫੋਨ ਆ ਜਾਣਾ ਵਾ ਵੀ ਮਿਲਿਆ ਕਿ ਨਹੀਂ ਮਿਲਿਆ ਕਿ ਨਹੀਂ। ਹਾਂ ਚੱਲ ਠੀਕ ਆ, ਚੰਗਾ।
ਫੋਨ ਆਉਂਦਿਆ ਕਿਸੇ ਦਾ?
ਉਹ ਫੋਨ ਯਾਰ ਕਿਹਦਾ ਆਉਣਾ ਵਾ?
ਅੱਛਾ,
ਫੋਨ ਉਹਨੂੰ ਹੀ ਡਿਆ ਸੀ ਮੈਂ ਕਰਨ, ਐਕਸਪੀਰੀਅੰਸ ਵਾਲੇ ਨੂੰ ਕਿ।
ਕੀ ਕਹਿੰਦੇ ਆ ਹੁਣ?
ਕੁਛ ਨਹੀਂ ਯਾਰ, ਇੱਦਾਂ ਹੀ ਆ, ਲਾਰੇ ਜਿਹੇ ਲਾਈ ਜਾਣ ਡਿਆ ਵਾ,
ਚਲੋ ਉਹ ਤੇ ਗੱਲਾਂ ਛੱਡੋ ਹਾਂ,
ਨਾ ਕੋਈ ਗੱਲ ਹੀ ਦੱਸਣ ਡਿਆ ਵਾ। ਤੇ ਉਹ ਮੁੜ ਕੇ ਜੇ ਡੈਡੀ ਦਾ ਫੋਨ ਆ ਗਿਆ ਤਾਂ ਉਹਨੂੰ ਕੀ ਕਵਾਂਗੇ?
ਉਹ ਕੋਈ ਨਹੀਂ, ਉਹ ਹੱਲ ਕੱਢ ਲਾਂਗੇ।
ਹੂੰ
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜੇ ਗਏ ਸੀ ਕੰਮ ਉਹ ਕਿੱਦਾਂ ਬਣਿਆ ਕੁਛ ਕਿ ਨਹੀਂ?
ਉਹ ਕੰਮ ਕਿੱਥੇ ਹੋਣਾ ਵਾ, ਉਹਨੇ ਨਾ ਕਰਤੀ ਆ, ਉਹ ਕਹਿੰਦਾ ਮੈਂ ਨਹੀਂ ਗਾ ਰੱਖਣੀ।
ਨਾ ਕਰਤੀ ਆ?
ਆਹੋ ਯਾਰ ਉਹ ਰੱਖਦਾ ਵਾ, ਪਹਿਲਾਂ ਅਸੀਂ ਕਿਹੜੀਆਂ ਚੰਗੀਆਂ ਕੀਤੀਆਂ ਉਹਨਾਂ ਨੇ, ਉੱਦਾਂ ਭਾਵੇਂ ਰੱਖ ਹੀ ਲੈਂਦਾ, ਪਰ ਆਹ ਸਹੁੰ ਵਾਲੀ ਗੱਲ ਨਹੀਂ ਇਹਨਾਂ ਨੂੰ ਚੰਗੀ ਲੱਗੀ।
ਅਸੀਂ ਦੱਸ ਇਹਦੇ ਵਿੱਚ ਮਾੜਾ ਕੀ ਕੀਤਾ ਆ?
ਉਹ ਇੱਦਾਂ ਹੀ ਆ, ਧੀਆਂ ਪੁੱਤ ਸਾਰਿਆਂ ਨੂੰ ਪਿਆਰੇ ਲੱਗਦੇ ਆ।
ਉਦਾਂ ਵੀ ਤਾਂ ਬਾਹਰੋਂ ਲੈ ਲੈ ਕੇ ਦੇ ਹੀ ਆ ਵਾਹੁਣ, ਤੇ ਜੇ ਘਰ ਦੇ ਦੋ ਕਿੱਲੇ ਵਾਹ ਲੈਣਗੇ ਤਾਂ ਕੀ ਫਰਕ ਪੈਣ ਲੱਗਾ ਸੀ ਉੱਥੇ?
ਉਹ ਜਦੋਂ ਧੀ ਪੁੱਤ ਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾਧੀ ਹੋਏ ਨਾ, ਤੇ ਫਿਰ ਉਹ ਚੇਤਾ ਨਹੀਂ ਆ ਭੁੱਲਦਾ ਹੁੰਦਾ। ਮੈਂ ਤੈਨੂੰ ਆਖਿਆ ਸੀ ਸਹੁੰ ਰਹਿਣ ਦੇ, ਉਹਨੇ ਖਾ ਵੀ ਚੁੱਕ ਹੀ ਲੈਣਾ, ਤੇ ਪਰ ਤੂੰ ਵੀ ਨਹੀਂ ਟਲਦੀ ਉਦੋਂ।
ਖਾ ਕੀ ਲੈਣਾ, ਸਭ ਕੁਛ ਖਾਈ ਦੇ ਜਾਣ ਦੇ, ਹੋਰ ਕਿੱਦਾਂ ਖਾਣਾ ਆ?
ਪਰ ਹੁਣ ਨਾ ਕਰਤੀ ਉਹਨੇ, ਕੀ ਕਰੀਏ ਹੁਣ?
ਸਾਰਾ ਟੱਬਰ ਉਹਨਾਂ ਨੇ ਆਪਣੇ ਵੱਲ ਕੀਤਾ ਆ, ਮੰਮੀ ਡੈਡੀ ਉਹਨਾਂ ਵੱਲ ਦੀ ਗੱਲ ਕਰਦੇ ਆ, ਖਰੇ ਕੀ ਉਹਨਾਂ ਦੇ ਸਿਰ ਤੇ ਧੂੜਿਆ ਵਾ ਇਹਨਾਂ ਨੇ।
ਉਹ ਆਂਦਾ ਵੀ ਮੈਂ ਨਹੀਂ ਵਾਹੁਣੀ। ਤੇ ਹੁਣ ਤੇ ਮੇਰਾ ਤਾਂ ਇਰਾਦਾ ਇਹ ਆ ਵੀ ਡੈਡੀ ਨਾਲ ਗੱਲ ਕਰਾਂ ਪਹਿਲਾਂ ਜਾ ਕੇ। ਜੇ
ਤੇ ਡੈਡੀ ਨੇ ਵੀ ਨਾ ਹੀ ਕਰਨੀ ਆ, ਡੈਡੀ ਨੇ ਤੁਹਾਡੇ ਵੱਲ ਦੀ ਗੱਲ ਕਰਨੀ ਆ।
ਉਹ ਡੈਡੀ ਨੇ ਤਾਂ ਨਾ ਕਰਨੀ ਆ, ਤੇ ਚੱਲ ਇਹ ਉਹਨੂੰ ਤਾਂ ਕਹੂਗਾ। ਮੈਂ ਡੈਡੀ ਨੂੰ ਹੁਣ ਇਹ ਕਹਿਣਾ ਨਾ ਵੀ ਮੈਂ ਇੱਕ ਦੋ ਦਿਨ ਚ ਕਿਸੇ ਨੂੰ ਨਾ ਕਿਸੇ ਨੂੰ ਦੇ ਦੇਣੀ ਆ।
ਤੁਸੀਂ ਇੱਕ ਅੱਧੀ ਵਾਰ ਪੁੱਛ ਲਓ, ਇੱਕੋ ਵਾਰੀ ਅੱਵਲ ਤੇ ਪੁੱਛਿਓ, ਜੇ ਤੇ ਮੰਨਦੇ ਆ ਠੀਕ ਆ, ਨਹੀਂ ਮੰਨਦੇ ਤਾਂ ਹੋਰ ਕਿਸੇ ਨੂੰ ਦੇ ਦਾਂਗੇ, ਸਾਨੂੰ ਕੀ, ਅਸੀਂ ਠੇਕਾ ਹੀ ਲੈਣਾ।
ਉਹ ਮੈਂ ਕਿਹਾ ਚੱਲ ਇੱਕ ਵਾਰੀ ਕਹਿ ਕੇ ਵੇਖ ਲੈਂਦੇ, ਫੇਰ ਕਹਿਣਗੇ ਸਾਨੂੰ ਪੁੱਛਿਆ ਨਹੀਂ, ਆਊਂ ਆ ਜਾਊਂ ਆ।
ਉਹੀ ਬਸ ਇੱਕ ਵਾਰ ਪੁੱਛ ਲਿਆ ਵਾ, ਅਗਲੇ ਨੇ ਨਹੀਂ ਮੰਨਣ ਦੇ ਤੇ ਨਾ ਸਹੀ।
ਹਾਂ ਨਹੀਂ ਕੋਈ ਨਹੀਂ, ਡੈਡੀ ਨੂੰ ਮੈਂ ਇੱਕ ਵਾਰੀ ਕਹਿਣਾ ਵਾ ਤੇ ਠੀਕ ਆ, ਨਹੀਂ ਮੰਨੂਗਾ ਤੇ ਫਿਰ ਵੇਖੀ ਜਾਊਗੀ।
ਮੇਰੀ ਇੱਕ ਗੱਲ ਨਾਲੇ ਹੋਰ ਸੁਣੋ, ਮੈਂ ਇਦਾਂ ਕਰਦੀ, ਮੈਂ ਪਿੰਡ ਮੰਮੀ ਨੂੰ ਫੋਨ ਲਾਉਣੀ ਆ।
ਹੂੰ ਕਿਉਂ?
ਉਹ ਐਕਸਪੀਰੀਅੰਸ ਵਾਲਾ ਮੈਂ ਪੁੱਛਦੀ ਆ ਉਹਨਾਂ ਨੂੰ।
ਯਾਰ ਉਹਨਾਂ ਨੂੰ ਕੀ ਪੁੱਛਣਾ ਵਾ ਜਦੋਂ ਉਹਨਾਂ ਨੂੰ ਅਸੀਂ ਪਤਾ ਥੋੜ੍ਹਾ ਨਹੀਂ ਦਿੱਤਾ ਕੋਈ ਵੀ।
ਮੰਮੀ ਨੂੰ ਮੈਂ ਸਾਰਾ ਦੱਸਿਆ ਆ, ਪਰਦੇ ਜਿਹੇ ਨਾਲ ਮੈਂ ਸਾਰੀ ਗੱਲ ਦੱਸਤੀ ਸੀ ਵੀ ਇਦਾਂ ਕਰਕੇ ਇਹ ਪਹਿਲਾਂ ਨਹੀਂ ਸੀ ਕਿਤੇ ਲੱਗੇ, ਤੇ ਮੰਮੀ ਜੀ ਨੂੰ ਸਾਰੀ ਗੱਲ ਦਾ ਪਤਾ ਵਾ, ਬਸ ਇੱਕ ਡੈਡੀ ਨੂੰ ਨਹੀਂ ਪਤਾ ਹੈਗਾ।
ਹੂੰ ਆਹੋ।
ਤੇ ਮੰਮੀ ਜੀ ਨੇ ਡੈਡੀ ਨੂੰ ਸਮਝਾ ਲੈਣਾ ਆ ਤੇ ਉਹਨਾਂ ਆਪੇ ਕਰ ਕੁਰ ਕੇ ਕਰਵਾ ਲੈਣਾ ਉੱਥੋਂ ਹੀ, ਵੇਖਿਓ।
ਓਏ ਆਹੋ, ਜੇ ਉਹਦੀ ਚੱਲਦੀ ਆ ਡੈਡੀ ਦੀ ਮਾੜੀ ਮੋਟੀ ਤੇ ਉਹਨੂੰ ਕਹਿ ਪੈਸੇ ਧੇਲਾ ਦੇ ਕੇ ਤੇ ਕਰਾ ਲੇ।
ਚੱਲਦੀ ਤੇ ਬਥੇਰੀ ਆ।
ਚੱਲ ਸਾਨੂੰ ਵੀ ਆ ਠੇਕੇ ਠੁਕੇ ਦੇ ਪੈਸੇ ਮਿਲ ਜਾਣੇ ਆ ਤੇ ਕੋਈ ਗੱਲ ਨਹੀਂ, ਦੇ ਦਾਂਗੇ ਫਿਰ ਅਸੀਂ ਉਹਨਾਂ ਨੂੰ।
ਚਲੋ ਚੱਲਦੀ ਤੇ ਸਹੀ, ਉਹ ਮੈਂ ਮੰਨਦੀ ਆ, ਤੇ ਪਰ ਜਿਹੜਾ ਅਸੀਂ ਝੂਠ ਬੋਲ ਬੈਠੇ ਆ ਵੀ ਨਹੀਂ ਇਹ ਪਹਿਲਾਂ ਵੀ ਨੌਕਰੀ ਤੇ ਲੱਗੇ ਸੀ, ਤੇ ਉਹ ਹੁਣ ਕਿੱਦਾਂ ਕਰਾਂਗੇ?
ਉਹ ਚੱਲ ਇੱਕ ਵਾਰੀ ਜਦੋਂ ਮਿਲ ਗਈ ਨੌਕਰੀ ਮੁੜ ਕੇ ਕਿਹਨੇ ਪੁੱਛਣਾ ਵਾ।
ਕੋਈ ਨੀ, ਮੈਂ ਕੱਢਦੀ ਆ ਹੱਲ, ਮੈਂ ਕਰਦੀ ਆ ਮੰਮੀ ਜੀ ਨੂੰ ਫੋਨ ਪਿੰਡ।
ਆਹੋ ਤੂੰ ਕਹਿ ਕੇ ਨਾ ਇੱਕ ਵਾਰੀ ਤੇ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਪੈਸਾ ਧੇਲਾ ਦੇ ਕੇ ਤੇ ਫਿਰ ਕਰਾਓ ਹੁਣ।
ਕੋਈ ਨੀ, ਮੈਂ ਕਰਦੀ ਆ ਫੋਨ, ਬੈਠੋ ਤੁਸੀਂ ਇੱਥੇ, ਮੈਂ ਹੁਣੇ ਫੋਨ ਕਰਕੇ ਆਈ ਜੀ।
ਚੱਲ ਠੀਕ ਆ, ਨਾਲੇ ਆਹ ਅੱਡ ਉੱਡ ਹੋਣ ਵਾਲੀ ਨਾ ਅੱਜ ਗੱਲ ਦੱਸੀ ਉਹਨਾਂ ਨੂੰ।
ਮੈਂ ਉਧਰ ਅੱਡ ਹੋਣ ਵਾਲੀ ਗੱਲ ਦਾ ਮੈਂ ਨਾਂ ਹੀ ਨਹੀਂ ਲੈਣਾ ਹਾਲੇ।
ਆਹੋ ਹਜੇ ਨਾ ਦੱਸੀ, ਬਾਅਦ ਚੋਂ।
ਹਾਲੇ ਪਹਿਲਾਂ ਆਹ ਵਾਲਾ ਕੰਮ ਆਪਣਾ ਕਲੀਅਰ ਕਰ ਲਈਏ, ਫਿਰ ਗੱਲ ਕਰਾਂਗੇ ਉਹ ਵਾਲੀ।
ਆਹੋ ਬਾਅਦ ਚੋਂ ਗੱਲ ਕਰਾਂਗੇ ਉਹਨਾਂ ਨਾਲ।
ਨਾ ਚਲ ਆ ਆ ਗਈ, ਫਿਰ ਮੈਂ ਫੋਨ ਕਰਕੇ ਮੈਂ ਦੱਸਦੀ ਆ।
ਚੱਲ ਠੀਕ ਆ, ਕਰਕੇ ਤੇ ਫਿਰ ਮੈਨੂੰ ਦੱਸੀ। ਆਹੋ।
ਮੇਰੀ ਗੱਲ ਸੁਣੋ, ਲਵਲੀ ਤੁਹਾਡੇ ਵੱਲ ਆਇਆ ਸੀ, ਕੀ ਕਹਿਣ ਡਿਆ ਵਾ?
ਲਵਲੀ ਨੇ ਕੀ ਕਹਿਣਾ ਵਾ, ਕਹਿੰਦਾ ਵੀ ਮੈਂ ਗਿਆ ਸੀ ਜੋਬਨ ਨਾਲ ਵੀ ਪੈਲੀ ਮੇਰੀ ਜਿਹੜੀ ਆ ਠੇਕੇ ਤੇ ਲੈ ਲਾ, ਤੇ ਡੈਡੀ ਉਹਨੇ ਮੈਨੂੰ ਜਵਾਬ ਦੇ ਦਿੱਤਾ ਵਾ ਵੀ ਮੈਂ ਨਹੀਂ ਵਾਹੁਣੀ,
ਅੱਛਾ। ਹੂੰ। ਫੇਰ ਹੁਣ?
ਤੇ ਜੇ ਇਹਨੇ ਨਹੀਂ ਨਾ ਵਾਹੁਣੀ ਤੇ ਮੈਂ ਬਾਹਰ ਕਿਸੇ ਨੂੰ ਠੇਕੇ ਤੇ ਦੇ ਦੇਣੀ ਆ। ਮੈਂ ਕਿਹਾ ਮੈਂ ਪੁੱਛ ਲੈਣਾ ਉਹਨੂੰ, ਅਵਲ ਤੇ ਉਹਨੇ ਵਾਹੁਣੀ ਨਹੀਂ ਆ। ਮੈਂ ਕਿਹਾ ਤੁਸੀਂ ਕਪੱਤੇ ਹੈਗੇ ਦੋਵੇਂ ਜੀ।
ਨਹੀਂ, ਇਹਨੂੰ ਕਹਿਣਾ ਸੀ ਵੀ ਜਿਹੜੇ ਤੁਸੀਂ ਕੰਮ ਕੀਤੇ ਦੋਵਾਂ ਜੀਆਂ ਨੇ, ਉਹ ਨਾਲ ਲੱਗ ਕੇ ਰਹਿਣ ਵਾਲੇ ਕੀਤੇ ਆ? ਕਿੱਦਾਂ ਉਹ ਪੈਲੀ ਤੁਹਾਡੀ ਲੱਲੇ?
ਮੈਂ ਇਹ ਤਾਂ ਗੱਲ ਉਹਨੂੰ ਮੈਂ ਕਹੀ ਸੀ, ਮੈਂ ਕਿਹਾ ਵੀ ਤੁਸੀਂ ਸਹੁੰ ਨਹੀਂ ਖਵਾਲਣੀ ਚਾਹੀਦੀ ਤੁਹਾਨੂੰ, ਜਿਹੜੇ ਉਹਦੇ ਬੱਚੇ ਤੇ ਤੁਹਾਡੇ ਵੀ ਤਾਂ ਕੁਛ ਲੱਗਦੇ ਸੀ।
ਆਹੋ। ਇਹਦਾ ਇਰਾਦਾ ਇਹ ਹੀ ਵੀ ਪੈਲੀ ਲੱਲਾਂ ਘਰ ਦੀ ਦੇ ਮਗਰ ਲੱਗ ਕੇ, ਮੁੜ ਕੇ ਖਰੇ ਘਰਦਿਆਂ ਦੀ ਲੋੜ ਪੈਣੀ ਨੀਗੀ। ਪਰ ਇਹ ਗੱਲ ਦਾ ਇਹਨੂੰ ਚੇਤਾ ਭੁੱਲ ਗਿਆ ਸੀ ਵੀ ਭੈਣ ਭਰਾਵਾਂ ਦੀ ਸਾਰੀ ਜ਼ਿੰਦਗੀ ਲੋੜ ਪਈ ਰਹਿੰਦੀ ਆ। ਵੇਖ ਲੋ, ਮੰਜੀਓਂ ਪਾਉ ਨੇੜੇ ਹੀ ਆ ਨਾ, ਪੈ ਗਈ ਨਾ ਲੋੜ ਭਰਾ ਦੀ। ਹੁਣ ਅਸੀਂ ਉਹਨੂੰ ਕੀ ਕਹੀਏ? ਨਾਲੇ ਤਾਂ ਸਹੁੰ ਖਵਾਲੀ ਉਹਨੂੰ, ਨਾਲੇ ਇੰਨੀਆਂ ਗੱਲਾਂ ਬਾਤਾਂ ਕੀਤੀਆਂ, ਹੁਣ ਉਹ ਪੈਲੀ ਇਹਦੀ ਕਿੱਦਾਂ ਲਵੇ?
ਮੈਂ ਦੇਤਾ ਉਹਨੂੰ ਜਵਾਬ।
ਤੇ ਨਾਲੇ ਚਾਅ ਲਾ ਲੇ, ਆਪੇ ਵਾਵੇ, ਇਹਨੂੰ ਪਤਾ ਲੱਗੇ ਵੀ ਕਿੱਦਾਂ ਮਿਹਨਤ ਹੁੰਦੀ ਆ। ਉਹਨੂੰ ਤੇ ਆਂਦਾ ਸੀ ਕਰਦਾ ਕੁਛ ਨਹੀਂਗਾ।
ਕਹਿੰਦਾ ਵੀ ਜੇ ਨਹੀਂ ਤੁਸੀਂ ਲੈਣੀ ਤੇ ਮੈਂ ਹੋਰ ਕਿਸੇ ਨੂੰ ਦੇ ਦਿੰਦਾ ਵਾਂ, ਤੇ ਮੈਂ ਆਪਣੇ ਸਹੁਰੇ ਵਾਲੀ ਪੈਲੀ ਵਾਹੁਣੀ ਆ ਤਿੰਨ ਕਿੱਲੇ।
ਤੇ ਨਹੀਂ, ਇਹਨੂੰ ਇਹ ਗੱਲ ਕਹਿ ਦੇਣੀ ਸੀ ਵੀ ਸ਼ਰੀਕਾ ਨਾ ਸਾਡੀ ਪੈਲੀ ਦੇ ਵਿੱਚ ਵਾੜੀ, ਫੇਰ ਨਾ ਕਵੀਂ ਵੀ ਦੱਸਿਆ ਨਹੀਂ ਆ।
ਮੈਂ ਤਾਂ ਉਹਨੂੰ ਆਖਿਆ, ਮੈਂ ਕਿਹਾ ਮੈਂ ਜੋਬਨ ਨੂੰ ਪੁੱਛ ਕੇ ਦੱਸਦਾ ਕੀ ਕਹਿੰਦਾ।
ਜੋਬਨ ਨੇ ਕਿੱਥੋਂ ਲੈਣੀ ਆ? ਉਹ ਤੁਸੀਂ ਸਮਝਾਓਗੇ ਜਾਂ ਮੈਂ ਕਹੂੰਗੀ ਤੇ ਫੇਰ ਹੈ ਮੰਨ ਜੇ, ਓਦਾਂ ਨੀ ਇਹਦੀ ਪੈਲੀ ਲੈਣੀ। ਜ਼ਬਾਨ ਤਾਂ ਦੋਵਾਂ ਜੀਆਂ ਦੀ ਹੈ ਨੀਗੀ, ਕਿੱਦਾਂ ਉਹਦੇ ਨਾਲ ਕਤਰ ਕਤਰ ਕਰਦੇ ਸੀਗੀ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਇੰਨੀ ਸ਼ਰਮ ਨਹੀਂ ਆਉਂਦੀ ਵੀ ਮੇਰਾ ਜੇਠ ਵਾ, ਜਠਾਣੀ ਆ, ਵੱਡੇ ਆ ਸਾਡੇ ਨਾਲੋਂ, ਕੀ ਗੱਲ ਕਰਨ ਲੱਗੇ ਸੀ?
ਰਮਨ, ਉਹਨੇ ਕਿਹੜੀ ਕੱਲੀ ਨੇ ਕਹਿਤੀ, ਇਹਦੇ ਨਾਲ ਸਲਾਹ ਕਰਕੇ ਉਹਨੇ ਕਹੀ ਆ।
ਇਹ ਤਾਂ ਹੈ ਹੀ ਨਹੀਂਗਾ।
ਰਮਨ, ਮੈਂ ਕਰਦਾ ਫਿਰ ਜੋਬਨ ਨਾਲ ਗੱਲ, ਉਹਨੂੰ ਮੈਂ ਕਹਿ ਦਿੰਦਾ ਵੀ ਯਾਰ ਕੋਈ ਸ਼ਰੀਕ ਹੋਰ ਆਣ ਕੇ ਬਹਿ ਗਿਆ ਤੇ ਫਿਰ ਔਖਾ ਹੋਊਗਾ। ਤੇ ਆ ਤੇ ਤੂੰ ਚੁੱਪ ਕਰਕੇ ਵਾਲਾ,
ਆਹੋ, ਕਦੀ ਪਾਣੀ ਤੋਂ ਕਪੱਤ ਪੈਣਾ, ਕਦੀ ਵੱਟ ਤੋਂ ਪੈਣਾ ਵਾ। ਚੱਲ ਕਰ ਲਓ ਇੱਕ ਵਾਰ ਗੱਲ, ਜੇ ਮੰਨਦਾ ਵਾ ਤੇ ਠੀਕ ਆ।
ਜੇ ਬਹੁਤੀ ਗੱਲ ਹੋਊਗੀ ਤੇ ਵਿੱਚ ਅਸੀਂ ਖਲੋ ਜਾਂਗੇ, ਫਿਰ ਹੋਰ ਕੀ ਕਰਨਾ।
ਚੱਲ ਵੇਖ ਲਓ ਕਰਕੇ ਗੱਲ ਵੇਖ ਲਓ।
ਚੱਲ ਮੈਂ ਕਰਦਾ ਫਿਰ ਉਹਦੇ ਨਾਲ ਗੱਲ। ਹੈ।
ਮੰਨ ਤੇ ਉਹਨੇ ਜਾਣਾ ਹੀ ਆ, ਸਮਝਦਾਰ ਵਾ ਉਹ, ਇਹਦੇ ਵਾਂਗੂ ਥੋੜਾ ਵਾ ਵੀ ਭੈਣ ਭਰਾਵਾਂ ਦੀ ਲੋੜ ਹੀ ਨਹੀਂਗੀ। ਉਹਨੂੰ ਵੀ ਪਤਾ ਵਾ ਵੀ ਹੋਰ ਕੋਈ ਆਣ ਕੇ ਸਾਡੀ ਪੈਲੀ ਦੇ ਵਿੱਚ ਬਹਿ ਗਿਆ ਨਾ ਤੇ ਰੋਜ਼ ਇੱਕ ਪੱਤ ਰਿਆ ਕਰਨਾ ਵਾ, ਉਹਨੇ ਪਾਣੀ ਵੀ ਮੰਗਣਾ ਵਾ, ਉਹਨੇ ਲੰਘਣਾ ਵੀ ਆ, ਤੇ ਏਦਾਂ ਚੰਗੇ ਜੇ ਨਹੀਂ ਲੱਗਣਾ। ਮੈਂ ਵੀ ਇਹਨੂੰ ਕਹੂੰਗੀ ਵੀ ਤੂੰ ਹੀ ਵਾਲਾ, ਕੋਈ ਗੱਲ ਨਹੀਂ।
ਰੁਪਿੰਦਰ ਦਾ ਫੋਨ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਮੇਰਾ ਵੀ ਠੀਕ ਠਾਕ, ਵਧੀਆ। ਹੋਰ?
ਹੋਰ ਕੀ ਕਰਨ ਦੇ?
ਬਸ ਘਰ ਦਾ ਹੀ ਕੰਮ ਕੁਮ ਕਰਕੇ ਵਿਹਲੀ ਹੋਈ ਹਾਂ।
ਅੱਛਾ ਅੱਛਾ।
ਹਾਂ, ਤੂੰ ਦੱਸ ਕੀ ਕਰਨ ਡਈ?
ਮੈਂ ਵੀ ਕੁਛ ਨੀ ਜੇ, ਬਸ ਕੱਪੜੇ ਕੁਪੜੇ ਧੋ ਕੇ ਹਟੀ ਸੀ, ਧੁੱਪ ਲੱਗੀ ਸੀ ਅੱਜ।
ਹਾਂ ਹਾਂ, ਕਿੰਨੇ ਦਿਨਾਂ ਪਿੱਛੋਂ ਸੂਰਜ ਕਿਤੇ ਨਿਕਲਿਆ ਆ।
ਹਾਂਜੀ, ਮਹਾਂ ਕਿਤੇ ਧੁੱਪ ਲੱਗੀ ਹੈ ਤੇ ਮੈਂ ਚੱਲ ਕੱਪੜੇ ਵਗੈਰਾ ਧੋ ਕੇ ਪਾਉਣੀ, ਉਦੋਂ ਦੇ ਸੁੱਕਣ ਹੀ ਨਹੀਂ ਡਏ।
ਹਾਂ ਹਾਂ ਹਾਂ, ਹੋਰ ਠੀਕ ਠਾਕ ਪਰਿਵਾਰ ਸਭ ਤੇਰਾ?
ਹਾਂਜੀ ਅੰਮੀ, ਹੋਰ ਤੇ ਵਧੀਆ ਆ। ਮੈਂ ਤੁਹਾਨੂੰ ਫੋਨ ਤਾਂ ਕਰਕੇ ਲਾਇਆ ਸੀ
ਹਾਂ।
ਵੀ ਜਿਹੜੇ ਤੁਸੀਂ ਐਕਸਪੀਰੀਅੰਸ ਦੀ ਗੱਲ ਕਰਨ ਦੇ ਸੀ ਨਾ, ਉਹ ਤਾਂ ਮੰਮੀ ਕਿਤੇ ਹੱਲ ਨੀ ਗਾ ਹੋਣ ਡਿਆ।
ਹੂੰ। ਹੱਲ ਨਹੀਂ ਗਾ ਹੋਣ ਡਿਆ?
ਨਾ, ਉਹ ਤੇ ਹੋਣ ਹੀ ਨਹੀਂ ਡਿਆ। ਪਤਾ ਪੁਤਾ ਕੀਤਾ ਵਾ ਇੱਕ ਦੋ ਥਾਵਾਂ ਤੋਂ ਪੈਸੇ ਪੂਸੇ ਦੇ ਕੇ ਵੀ ਤੇ ਪਰ ਨਾ ਮੰਨਦੇ ਹੀ ਨਹੀਂ ਆ।
ਅੱਛਾ, ਤੇ ਹੁਣ ਦੱਸ ਕੀ?
ਹੁਣ ਤੁਸੀਂ ਦੱਸੋ ਫਿਰ।
ਚੱਲ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ, ਕਰਵਾ ਲੈਣੀ ਹੈ। ਤੇ ਡੈਡੀ ਨੂੰ ਕਹਿ ਕੇ ਬਥੇਰੀ ਵਾਕਬੀ ਇਹਨਾਂ ਦੀ, ਇੰਨਾ ਕੰਮ ਨਾ ਕੱਢਣਗੇ।
ਉਹੀ ਹੁਣ ਤੁਸੀਂ ਫਿਰ ਕੋਈ ਨਾ ਕੋਈ ਹੱਲ ਕੱਢਣਾ ਵਾ। ਹੁਣ ਇਹਨਾਂ ਨੇ ਤਾਂ ਬਥੇਰੀ ਭੱਜ ਦੌੜ ਕਰਕੇ ਵੇਖ ਲਈ ਆ ਤੇ ਕਿਤੇ ਗੱਲ ਨੀ ਬਣਨ ਦੀ।
ਪਰ ਗੱਲ ਸੁਣ ਮੇਰੀ, ਕਸੂਰ ਸਾਡਾ ਵੀ ਦੋਵਾਂ ਦਾ ਹੈਗਾ ਨਾ, ਅਸੀਂ ਕਿਹੜਾ ਇਹਨਾਂ ਨੂੰ ਦੱਸਿਆ ਪਹਿਲੋਂ ਲਵਲੀ ਵੱਲੋਂ ਵੀ ਨੌਕਰੀ ਨਹੀਂ ਗਾ ਕਰਦਾ। ਹਾਂ, ਹੁਣ ਡਰ ਤਾਂ ਮੈਨੂੰ ਵੀ ਲੱਗਣ ਡਿਆ।
ਤੇ ਜੇ ਅੰਮੀ ਦੱਸ ਦਿੰਦੇ ਨਾ ਪਹਿਲਾਂ ਤੇ ਫਿਰ ਇੱਥੇ ਤੱਕ ਨਹੀਂ ਨਾ ਕੰਮ ਆਉਣਾ।
ਹੂੰ। ਆਹੋ, ਗੱਲ ਤਾਂ ਹੁਣ ਇਹ ਵੀ ਵਿੱਚ ਹੈਗੀ ਨਾ।
ਫਿਰ ਡੈਡੀ ਜੀ ਨੇ ਵਿਆਹ ਤਾਂ ਕਰਨਾ ਕਰਨਾ ਹੀ ਨਹੀਂ।
ਆਹੋ, ਪਰ ਸਾਨੂੰ ਉਦੋਂ ਇਹ ਫਿਕਰ ਸੀ ਹੈਂ ਵੀ ਵਿਆਹ ਨਹੀਂ ਗਾ ਹੋਣਾ।
ਉਹ ਹੀ ਨਾ, ਫਿਰ ਉਹਨਾਂ ਆਖਣਾ ਸੀ, ਲੈ ਮੁੰਡਾ ਕੁਛ ਕਰਦਾ ਹੀ ਨਹੀਂ ਆ, ਚਾਹੇ ਕਿੱਦਾਂ ਵਾ, ਅਸੀਂ ਤਾਂ ਝੂਠ ਤੇ ਬੋਲ ਬੈਠੇ ਆ, ਪਰ ਹੁਣ ਪਛਤਾਉਂਦੇ ਆ।
ਹੂੰ ਹੂੰ। ਉਹੀ ਨਾ, ਹੁਣ ਇੱਕ ਝੂਠ ਨੂੰ ਛੁਪਾਉਣ ਵਾਸਤੇ ਹੁਣ ਸੌ ਝੂਠ ਹੋਰ ਬੋਲਣਾ ਪੈਣ ਡਿਆ ਨਾਲ।
ਉਹੀ ਨਾ।
ਹੂੰ। ਚੱਲ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨੀ, ਤੁਸੀਂ ਪਤਾ ਕਰਕੇ ਵੇਖਿਓ।
ਹਾਂ।
ਹਾਂ, ਪਰ ਡੈਡੀ ਜੀ ਨੂੰ ਗੱਲਾਂ ਗੱਲਾਂ ਵਿੱਚ ਕਹਿ ਕੇ ਵੇਖਿਓ ਵੀ ਨਾਰਕ ਉਹਨਾਂ ਨੇ ਪਤਾ ਤੇ ਕੀਤਾ ਆ ਤੇ ਪਰ ਇਹ ਆ ਵੀ ਉਹ ਨਹੀਂ ਗੱਲਬਾਤ ਬਣਨ ਦੀ।
ਹੂੰ ਹੂੰ। ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਰ ਲੈਣਾ ਹੱਲ ਇਹਦਾ, ਸੋਚ ਨਹੀਂ ਕੋਈ, ਠੀਕ ਹੈ?
ਕੋਈ ਬਹਾਨਾ ਬਹੂਨਾ ਮਾਰ ਕੇ ਕਰ ਲਿਆਊਗਾ, ਫਿਰ ਕੀ ਆ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਉਂਦੀ ਹੈ ਤੇ ਫਿਰ ਮੈਂ ਕਰਨੀ ਗੱਲ ਇਹਨਾਂ ਨਾਲ, ਠੀਕ ਹੈ?
ਹਾਂਜੀ,
ਤੇ ਫਿਰ ਮੈਂ ਤੈਨੂੰ ਬੈਕ ਹਾਂ ਬੈਕ ਕਾਲ ਕਰੂੰਗੀ, ਠੀਕ ਹੈ?
ਠੀਕ ਆ।
ਹਾਂ, ਕੀ ਕੀ ਕਹਿੰਦੇ ਮੈਨੂੰ, ਠੀਕ।
ਹਾਂਜੀ,
ਚੱਲ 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 ਠੀਕ ਪੁੱਤ, ਖਿਆਲ ਰੱਖੀ ਆਪਣਾ, ਠੀਕ।
ਚਲੋ ਕੋਈ ਨੀ, ਕਰਿਓ ਫਿਰ ਤੇ ਫਿਰ ਦੱਸਿਓ ਮੈਨੂੰ ਹੈਂ। ਹਾਂਜੀ, ਚਲੋ ਠੀਕ ਜੀ।
ਓਕੇ Okay, bye bye.
ਕਿਹਦਾ ਫੋਨ?
ਫੋਨ ਰੁਪਿੰਦਰ ਦਾ ਆਉਣ ਡਿਆ ਸੀ।
ਹੂੰ ਕੀ ਕਹਿੰਦੀ ਹੈ? ਮਿਲ ਗਿਆ ਐਕਸਪੀਰੀਅੰਸ?
ਐਕਸਪੀਰੀਅੰਸ ਬਾਰੇ ਉਹਨਾਂ ਪਤਾ ਤੇ ਕੀਤਾ ਆ, ਪਰ ਗੱਲ ਨਹੀਂ ਬਣਦੀ।
ਹੂੰ ਗੱਲ ਨਹੀਂ ਬਣਨੀ ਕਿਉਂ?
ਤੇ ਤੁਹਾਡੀ ਵਾਕਬੀ ਕਦੋਂ ਕੰਮ ਆਉਣੀ ਆ, ਮੈਨੂੰ ਇਹ ਸਮਝ ਨਹੀਂ ਆਉਂਦੀ।
ਉਹ ਵਾਕਬੀ ਨੂੰ ਇਹ ਥੋੜਾ ਵੀ ਕੰਮ ਅਗਲੇ ਨੇ ਕੀਤਾ, ਐਕਸਪੀਰੀਅੰਸ ਮੇਰਾ ਲੱਗ ਜਾਣਾ ਨਾਲ। ਉਹ ਦਿੰਦੇ ਕਿਉਂ ਨਹੀਂ ਆ? ਉਹ ਉਹਨੂੰ ਕਹਿ ਲਵਲੀ ਨੂੰ ਮੇਰੇ ਨਾਲ ਗੱਲ ਕਰੇ, ਮੈਨੂੰ ਤਾਂ ਉਹ ਨੰਬਰ ਤੇ ਮੈਂ ਉਹਨਾਂ ਨੂੰ ਕਹਿਣਾ ਵੀ ਤੁਹਾਡੇ ਕੋਲ ਕੰਮ ਕੀਤਾ ਬੰਦੇ ਨੇ, ਇੰਨੇ ਸਾਲ ਲਾਏ ਆ ਤੇ ਉਹ ਐਕਸਪੀਰੀਅੰਸ ਕਿਉਂ ਨਹੀਂ ਦਿੰਦੇ? ਉਹਨਾਂ ਨੂੰ ਇਹ ਹੋਣਾ ਵੀ ਛੱਡ ਕੇ ਨਾ ਚੱਲ ਜੇ। ਮੈਂ ਕਹਿ ਦੂੰਗਾ ਉੱਥੇ ਜਾ ਕੇ ਜਾਂ ਫੋਨ ਕਰ ਲਾਉਂਗਾ, ਉਹ ਮੈਨੂੰ ਨੰਬਰ ਦੇ ਦੇ ਜਾਂ ਫਿਰ ਮੇਰੇ ਨਾਲ ਗੱਲ ਕਰਾਵੇ ਉਹਨਾਂ ਦੀ।
ਆਹੋ, ਇਹੋ ਹੀ ਗੱਲ ਹੋਣੀ ਆ। ਤੇ ਤੁਸੀਂ ਨਵੇਂ ਥਾਂ ਬਣਾ ਲਓ ਹਾਂ, ਜ਼ਰੂਰੀ ਉੱਥੋਂ ਹੀ ਲੈਣਾ ਆ?
ਉਹ ਕੰਮ ਉੱਥੇ ਕੀਤਾ, ਨਵੇਂ ਥਾਂ ਦਾ ਕਿੱਥੋਂ ਬਣਾ ਦਈਏ?
ਤੁਸੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਫਲਾਣਾ ਆ ਗਿਆ, ਢਿੰਗੜਾ ਆ ਗਿਆ, ਆ ਵੀ ਮੇਰਾ ਯਾਰ ਦੋਸਤ ਆ, ਵੀ ਮੇਰਾ ਆਹ ਕਰਦਾ, ਆਹ ਕਰਦਾ, ਤੇ ਹੁਣ ਉਹ ਕਿੱਥੇ ਚਲ ਗਏ ਸਾਰੇ ਜਣੇ?
ਵੇਖੋ, ਕੰਮ ਉਹਨੇ ਕੀਤਾ ਦਫ਼ਤਰ ਦਾ, ਤੇ ਜੇ ਬੰਦੇ ਨੇ ਦਫ਼ਤਰ 'ਚ ਕੰਮ ਕੀਤਾ ਹੈ ਤਾਂ ਉਹਨੂੰ ਬਣਾ ਦਈਏ ਅਸੀਂ ਹੁਣ ਟਰਾਲੀਆਂ ਵਾਲੇ ਦਾ ਐਕਸਪੀਰੀਅੰਸ ਕਿਸੇ ਵਰਕਸ਼ਾਪ ਦਾ ਬਣਾ ਦਈਏ, ਉੱਥੋਂ ਦਾ ਚੱਲ ਜੂ ਉਹਦਾ।
ਚਲੋ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੈਗਾ, ਪਰ ਮੈਂ ਇਹ ਕਹਿਣ ਡਈ ਆ ਵੀ ਇੰਨੀ ਤੁਹਾਡੀ ਵਾਕਬੀ ਆ, ਤੇ ਗੱਲ ਸੁਣੋ ਮੇਰੀ, ਕੱਲ ਨੂੰ ਮੁੰਡਾ ਆ, ਕੁੜੀ ਨੂੰ ਮਿਹਣਾ ਮਾਰੂਗਾ ਵੀ ਤੇਰੇ ਡੈਡੀ ਨੇ ਪਹਿਲਾਂ ਲਾਰਾ ਲਾਇਆ ਸੀ ਤੇ ਹੁਣ ਕੰਮ ਨਹੀਂ ਕਰਾ ਸਕਦੇ।
ਉਹ ਗੱਲ ਸੁਣੋ ਮੇਰੀ, ਵਾਕਬੀ ਤੇ ਹੈਗੀ ਆ ਤੇ ਤਾਂ ਹੀ ਤੇ ਉਹਨੂੰ ਨੌਕਰੀ ਦਿਵਾਉਣ ਡੇ ਆ, ਨਹੀਂ ਤੇ ਇਦਾਂ ਦੀ ਪੋਸਟ ਤੇ ਕੌਣ ਰੱਖਦਾ? ਹੁਣ ਜੇ ਉਹਨੇ ਕੰਮ ਕੀਤਾ ਵਾ ਤੇ ਉਹ ਐਕਸਪੀਰੀਅੰਸ ਦਿਖਾਵੇ ਆਪਣਾ।
ਤੇ ਫਿਰ ਤੁਸੀਂ ਉਹਨਾਂ ਨੂੰ ਹੋਰ ਇਹ ਭੱਜ ਦੌੜਨਾ ਨਾ ਪਾਓ, ਆਪੇ ਸਾਰਾ ਕੰਮ ਕਰਾ ਲਓ। ਹਾਂ,
ਭੱਜ ਦੌੜ ਮੈਂ ਕੋਈ ਵੱਖਰੀ ਪਾਉਣ ਡਿਆ? ਮੈਂ ਤੇ ਉਹਦੇ ਕੰਮ ਦਾ ਐਕਸਪੀਰੀਅੰਸ ਮੰਗਿਆ, ਉਹ ਮੰਗਦੇ ਅਗਲੇ, ਰਿਕੁਆਇਰਮੈਂਟ ਹੀ ਉਹਨਾਂ ਦੀ ਇਹੋ ਆ।
ਮੰਨਨੀ ਮੈਂ ਤੁਹਾਡੀ ਗੱਲ।
ਮੈਂ ਆਪੇ ਕਰ ਲੈਣਾ ਲਵਲੀ ਨਾਲ ਗੱਲ, ਠੀਕ ਹੈ ਨਾ? ਉਹਨੂੰ ਮੈਂ ਕਹਿੰਦਾ ਵੀ ਦੱਸ ਮੈਨੂੰ ਤੇ ਮੇਰੇ ਨਾਲ ਗੱਲ ਕਰ ਜਰਾ, ਤੇ ਨਾਲੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ, ਤੇ ਉਹਨਾਂ ਨੂੰ ਕਹਾਂਗੇ ਵੀ ਭਲਾ ਕਿਉਂ ਨਹੀਂ ਦਿੰਦੇ ਤੁਸੀਂ, ਠੀਕ ਹੈ।
ਹਾਏ, ਇਹਨਾਂ ਨੇ ਹੁਣ ਲਵਲੀ ਨੂੰ ਫੋਨ ਕਰ ਲੈਣਾ ਤੇ ਹੁਣ ਉਹ ਜੇ ਭਾਵੇਂ ਉਹ ਸਾਰਾ ਕੁਝ ਦੱਸ ਦੇ ਸੱਚ, ਪਤਾ ਲੱਗ ਜਾਣਾ ਵੀ ਮੈਂ ਤਾਂ ਨੌਕਰੀ ਕਰਦਾ ਹੀ ਨਹੀਂ। ਹੁਣ ਕੀ ਬਣੂਗਾ?